ਹੈਲੋ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਸਾਰੇ ਮੋਸਟਲੀ ਜਿਹੜੀ ਨਿਊ ਜਨਰੇਸ਼ਨ ਹੈ, ਉਹਨਾਂ ਦਾ ਇੰਟਰਸਟ ਹੈ ਕਿ ਅਸੀਂ ਕੈਨੇਡਾ ਜਾ ਕੇ Settle ਹੋਣਾ ਹੈ। ਤਾਂ ਅੱਜ ਕੱਲ੍ਹ ਮਸਲਾ ਇਹ ਨਹੀਂ ਹੈ ਕਿ ਬੱਚੇ ਕੈਨੇਡਾ ਕਿਵੇਂ ਜਾਣ, ਬੱਚੇ ਮੋਸਟਲੀ ਕੈਨੇਡਾ ਚਲੇ ਜਾਂਦੇ ਨੇ, ਬਟ ਦਿੱਕਤ ਇਹ ਆਉਂਦੀ ਹੈ ਕਿ ਉੱਥੇ ਜਾ ਕੇ ਬੱਚਿਆਂ ਨੂੰ ਵਧੀਆ ਜੌਬ ਨਹੀਂ ਮਿਲਦੀ ਹੈਗੀ, ਉੱਥੇ ਜਾ ਕੇ ਬੱਚੇ ਜਲਦੀ ਪੱਕੇ ਨਹੀਂ ਹੋ ਸਕਦੇ ਅਤੇ ਨਾ ਹੀ ਵਧੀਆ ਇਨਕਮ ਪ੍ਰਾਪਤ ਕਰ ਸਕਦੇ ਨੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਕੁਝ ਤਰੀਕੇ ਨੇ, ਅਗਰ ਤੁਸੀਂ ਉਹਨਾਂ ਤਿੰਨ ਚਾਰ ਤਰੀਕਿਆਂ ਨੂੰ ਅਪਣਾ ਕੇ ਕੈਨੇਡਾ ਜਾਂਦੇ ਹੋ ਤਾਂ ਡੈਫੀਨੇਟਲੀ ਉੱਥੇ ਜਾ ਕੇ ਤੁਸੀਂ ਬਹੁਤ ਹੀ ਸੌਖੇ ਢੰਗ ਨਾਲ ਪੱਕੇ ਹੋ ਸਕਦੇ ਹੋ ਅਤੇ ਵਧੀਆ ਇਨਕਮ ਪ੍ਰਾਪਤ ਕਰਨ ਦੇ ਕਾਬਿਲ ਬਣ ਸਕਦੇ ਹੋ। ਤਾਂ ਆਪਾਂ ਉਹਨਾਂ ਤਰੀਕਿਆਂ ਬਾਰੇ ਅੱਜ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਅਗਰ ਤੁਸੀਂ ਕਿਸੇ ਵੀ ਦੇਸ਼ ਤੋਂ ਸਾਇੰਸ ਗ੍ਰੇਡ ਦੇ ਵਿੱਚ ਪਲੱਸ 2 ਪਾਸ ਹੋ ਤਾਂ ਵੈਸਟਰਨ ਕੰਟਰੀ ਦੇ ਵਿੱਚ 2 ਸਾਲ ਦਾ ਤੁਸੀਂ ਨਰਸਿੰਗ ਦਾ ਕੋਰਸ ਕਰ ਲਓ। ਇਹਦੇ ਨਾਲ ਕੀ ਹੋਏਗਾ? ਤੁਹਾਡੀ ਇਨਕਮ ਵੀ ਵਧੀਆ ਹੋਵੇਗੀ ਤੇ ਤੁਹਾਨੂੰ ਪੱਕੇ ਹੋਣ ਦੇ ਵਿੱਚ ਵੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਏਗੀ। ਜਾਂ ਫਿਰ ਤੁਸੀਂ ਡੀ ਫਾਰਮੇਸੀ ਦਾ ਕੋਰਸ ਵੀ ਕਰ ਸਕਦੇ ਹੋ। ਇਸ ਤੋਂ ਇਲਾਵਾ ਇੰਡੀਆ ਦੇ ਵਿੱਚੋਂ ਅਗਰ ਤੁਸੀਂ ਨਰਸਿੰਗ ਕਰਕੇ ਜਾਂਦੇ ਹੋ ਤਾਂ ਤੁਹਾਡੀ ਇੰਗਲਿਸ਼ ਵਧੀਆ ਹੋਣੀ ਚਾਹੀਦੀ ਹੈ। ਵਧੀਆ ਬੈਂਡ ਲੈ ਕੇ ਜਾਓਗੇ ਤਾਂ ਕੈਨੇਡਾ ਜਾ ਕੇ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਏਗੀ। ਜਾਂ ਫਿਰ ਤੁਸੀਂ ਕਿਸੇ ਵੀ ITI ਤੋਂ electrician, plumber, carpenter, welder, motor mechanic, camera technician, computer ਜਾਂ ਫਿਰ ਸੈੱਲਫੋਨ ਰਿਪੇਅਰ ਅਤੇ ਜਾਂ ਫਿਰ ਮੈਸਨ ਦਾ ਕੋਰਸ ਤੁਸੀਂ ਕਰਕੇ ਜਾ ਸਕਦੇ ਹੋ, ਕਿਉਂਕਿ ਇਹ ਸਾਰੇ ਕੰਸਟਰਕਸ਼ਨ ਵਰਕਰ ਦੇ ਅੰਡਰ ਆ ਜਾਂਦੇ ਨੇ ਤੇ ਕੈਨੇਡਾ ਦੇ ਵਿੱਚ ਕੀ ਹੈ, ਕੰਸਟਰਕਸ਼ਨ ਵਰਕਰ ਦੀ ਘਾਟ ਹੈ, ਤਾਂ ਉਹ ਘਾਟ ਨੂੰ ਪੂਰਾ ਕਰ ਸਕਦੇ ਹੋ ਤੁਸੀਂ ਅਤੇ ਉੱਥੇ ਜਾ ਕੇ ਵਧੀਆ ਇਨਕਮ ਪ੍ਰਾਪਤ ਕਰ ਸਕਦੇ ਹੋ। ਤੇ ਅਗਰ ਤੁਸੀਂ ਫਿਜ਼ੀਕਲੀ ਵੀਕ ਹੋ ਤਾਂ ਤੁਸੀਂ hair cutting, beauty parlour, computer, website designer, English stenography, cook, care giver, nanny, medical lab technician, ਇਹ ਸਾਰੇ ਟ੍ਰੇਡ ਦੇ ਕੋਰਸ ਕਰਕੇ ਜਾ ਸਕਦੇ ਹੋ। ਇਹਨਾਂ ਦੇ ਨਾਲ ਵੀ ਤੁਸੀਂ ਕੈਨੇਡਾ ਜਾ ਕੇ ਵਧੀਆ ਇਨਕਮ ਪ੍ਰਾਪਤ ਕਰ ਸਕਦੇ ਹੋ ਅਤੇ ਸੌਖੇ ਢੰਗ ਨਾਲ ਉੱਥੇ ਤੁਹਾਨੂੰ PR ਵੀ ਮਿਲ ਜਾਏਗੀ। ਇਸ ਤੋਂ ਇਲਾਵਾ ਅਗਰ ਤੁਹਾਡੀ ਇੰਗਲਿਸ਼ ਕਮਜ਼ੋਰ ਹੈ, ਤੁਸੀਂ ਜ਼ਿਆਦਾ ਵਧੀਆ ਇੰਗਲਿਸ਼ ਨਹੀਂ ਉਹ ਕਰ ਸਕਦੇ, ਤਾਂ ਫਿਰ ਤੁਸੀਂ ਟਰੱਕ ਡਰਾਈਵਰ ਜਾਂ ਹਾਈਡਰਾ ਮਸ਼ੀਨ ਆਪਰੇਟਰ ਦਾ ਕੋਰਸ ਕਰਕੇ ਜਾ ਸਕਦੇ ਹੋ। ਇਹਦੇ ਨਾਲ ਵੀ ਤੁਸੀਂ ਉੱਥੇ ਕੈਨੇਡਾ ਜਾ ਕੇ ਈਜ਼ੀਲੀ ਪੱਕੇ ਹੋ ਸਕਦੇ ਹੋ ਅਤੇ ਵਧੀਆ ਇਨਕਮ ਪ੍ਰਾਪਤ ਕਰਨ ਦੇ ਕਾਬਿਲ ਬਣ ਸਕਦੇ ਹੋ। ਸੋ ਇਹ ਸੀਗੇ ਅਲੱਗ-ਅਲੱਗ ਤਰੀਕੇ, ਇਹਨਾਂ ਨੂੰ ਅਪਣਾ ਕੇ ਤੁਸੀਂ ਬਹੁਤ ਹੀ ਸੌਖੇ ਢੰਗ ਨਾਲ ਕੈਨੇਡਾ ਜਾ ਕੇ Settle ਹੋ ਸਕਦੇ ਹੋ ਅਤੇ ਥੋੜ੍ਹੇ ਟਾਈਮ ਦੇ ਵਿੱਚ ਹੀ ਉੱਥੇ ਰਹਿੰਦੇ ਲੋਕਾਂ ਨਾਲੋਂ ਵੱਧ ਇਨਕਮ ਪ੍ਰਾਪਤ ਕਰਨ ਦੇ ਕਾਬਿਲ ਬਣ ਸਕਦੇ ਹੋ। ਸੋ ਹੋਰ ਜ਼ਿਆਦਾ ਡਿਟੇਲ 'ਚ ਅਗਰ ਤੁਸੀਂ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਸਾਡੇ ਪਿੱਛੇ ਦਿੱਤੇ ਨੰਬਰਾਂ ਦੇ ਉੱਪਰ ਕੰਟੈਕਟ ਕਰਕੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ ਤੇ ਜਾਣਕਾਰੀ ਲੈ ਸਕਦੇ ਹੋ, ਜਾਂ ਫਿਰ ਸਾਡੇ ਆਫਿਸ ਦੇ ਵਿੱਚ ਆ ਕੇ ਵੀ ਤੁਸੀਂ ਮਿਲ ਸਕਦੇ ਹੋ। ਆਫਿਸ ਦਾ ਐਡਰੈਸ ਤੁਸੀਂ ਨੋਟ ਕਰ ਸਕਦੇ ਹੋ, C174, near Toyota car agency, Focal Point, Patiala. So please video ਜ਼ਿਆਦਾ ਲਾਈਕ ਅਤੇ ਸ਼ੇਅਰ ਕਰੋ ਤਾਂ ਕਿ ਇਹ ਵੀਡੀਓ ਉਹਨਾਂ ਬੱਚਿਆਂ ਤੱਕ ਜ਼ਰੂਰ ਪਹੁੰਚੇ ਜਿਹੜੇ ਬੱਚੇ ਫਿਊਚਰ ਦੇ ਵਿੱਚ ਕੈਨੇਡਾ ਜਾਣਾ ਚਾਹੁੰਦੇ ਨੇ। Thank you.